ਅੱਜ ਅਸੀਂ ਸ਼ਾਹਕੋਟ ਦੇ ਵਿੱਚ ਹਾਂ, ਅ, ਸਰਕਾਰੀ ਮਿਡਲ ਅ, ਸਮਾਰਟ ਸਕੂਲ ਸ਼ਾਹਕੋਟ ਦੇ ਵਿੱਚ ਅ, ਸਰਕਾਰ ਵੱਲੋਂ ਇੱਕ ਜਿਹੜਾ ਕੈਂਪ ਆ ਪੂਰੇ ਪੰਜਾਬ ਦੇ ਵਿੱਚ ਲਗਾਇਆ ਜਾ ਰਿਹਾ। ਉਹਦੇ ਤਹਿਤ ਆਪ ਸਰਕਾਰ ਆਪ ਦੇ ਦੁਆਰ ਦੇ ਤਹਿਤ ਅੱਜ ਅਸੀਂ ਅ, ਸ਼ਾਹਕੋਟ ਵਿੱਚ ਪਹੁੰਚੇ ਹਾਂ। ਸਾਡੇ ਨਾਲ ਕਾਨੂੰਗੋ ਸਾਹਿਬ ਨੇ, ਉਹਨਾਂ ਨਾਲ ਗੱਲ ਕਰਦੇ ਹਾਂ ਜੀ। ਹਾਂਜੀ ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅ, ਸਰ, ਜਿਹੜਾ ਅੱਜ ਕੈਂਪ ਲਗਾਇਆ ਗਿਆ, ਇਹ ਇਹ- ਇਹਦੇ ਵਿੱਚ ਜਿਹੜੀਆਂ ਕਿਹੜੀਆਂ ਕਿਹੜੀਆਂ ਸਹੂਲਤਾਂ ਮਿਲ ਰਹੀਆਂ ਜੀ?
ਇਹਦੇ ਵਿੱਚ ਜੀ ਆਪਣੇ ਸਾਡੇ ਮਾਲ ਮਹਿਕਮਾ ਇਹ ਹਾਜ਼ਰ ਆ, ਆਪਣੇ ਬੁਢਾਪਾ ਪੈਨਸ਼ਨ ਦੀ ਹੋ ਗਈ, ਜਨਮ ਸਰਟੀਫਿਕੇਟ ਦੀ ਹੋ ਗਈ, ਆਪਣੇ ਸੁ- ਅਹ ਸੁਵਿਧਾ ਕੇਂਦਰ ਕਲਾ ਵਿਭਾਗ ਤੇ ਆਪਣੇ ਪੁਲਿਸ ਵਿਭਾਗ ਹੋ ਗਿਆ, ਸਿਹਤ ਵਿਭਾਗ ਹੋ ਗਿਆ, ਜਿੰਨੇ ਵੀ ਆਪਣੇ ਅ, ਹੈਗੇ ਆ ਸਰਕਾਰੀ ਡਿਪਾਰਟਮੈਂਟ, ਕਿਸੇ ਤਰ੍ਹਾਂ ਦੀ ਵੀ ਜਾਣੀ ਕਿ ਕ- ਕਿਸੇ ਨੂੰ ਜਾਤੀ ਸਰਟੀਫਿਕੇਟ ਦੀ ਦਰੁਸਤੀ ਕਰਵਾਉਣੀ ਆ, ਨਵਾਂ ਬਣਵਾਉਣਾ ਆ, ਉਹ ਸਾਰੇ ਕੰਮ ਇੱਥੇ ਕੀਤੇ ਜਾ ਰਹੇ ਆ।
ਜੀ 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 ਅ, ਬਿਲਕੁਲ ਜੀ। ਅ, ਜਿਹੜਾ ਜਿਹੜਾ ਤੁਹਾਡੇ ਵੱਲੋਂ ਅ, ਜਿਹੜਾ ਮਹਿਕਮਾ ਆ, ਤੁਹਾਡਾ ਮਹਿਕਮਾ ਆ, ਉਹਦੇ ਵਿੱਚ ਕੀ ਕੀ ਜਿਹੜੀਆਂ ਸ- ਸਕੀਮਾਂ ਔਰ ਜਿਹੜਾ ਅ, ਜਿਹੜੇ ਨਿਪਟਾਰੇ ਆ ਉਹ ਤੁਰੰਤ ਹੋ ਰਿਹਾ ਜਾਂ ਫਿਰ ਟਾਈਮ ਦਿੱਤਾ ਜਾ ਰਿਹਾ?
ਨਹੀਂ ਜੀ, ਅ, ਜ- ਜਿਹੜੀ ਤਾਂ ਇਸ ਟਾਈਮ ਅਸੀਂ ਮੌਕੇ ਤੇ ਕਰ ਸਕਦੇ ਹਾਂ, ਉਹਨਾਂ ਦਾ ਉਸੇ ਵੇਲੇ ਅਸੀਂ ਨਿਪਟਾਰਾ ਕਰ ਰਹੇ ਹਾਂ, ਜਿਵੇਂ ਕਿ ਇੰਤਕਾਲ ਦਰਜ ਕਰ ਰਹੇ ਹਾਂ, ਆਪਣੇ ਜਨਮ ਸਰਟੀਫਿਕੇਟ, ਜ- ਜਾਤੀ ਸਰਟੀਫਿਕੇਟ ਜਿਹੜਾ ਤਸਦੀਕ ਕਰਵਾਉਣਾ ਹੈ ਪਟਵਾਰੀ ਵੱਲੋਂ, ਆਪਣੇ ਪਟਵਾਰੀ ਸਾਹਿਬ ਨਾਲ ਸਾਡੇ ਇੱਥੇ ਮੌਕੇ 'ਤੇ ਮੌਜੂਦ ਆ, ਲਸੂੜੀ ਕਾਨੂੰਗੋਈ ਦੇ ਜਾਂ ਹੋਰ ਵੀ ਆਪਣੇ ਜਿੰਨੇ ਵੀ ਇਹਦੇ ਵਿੱਚ ਅ, ਅ, ਅੰਦਰ ਆਉਂਦੇ ਆ ਕੈਂਪ ਦੇ, ਤੇ ਬੁਢਾਪਾ ਪੈਨਸ਼ਨ ਹੋ ਗਈ, ਉਹ ਉਹ ਤਸਦੀਕ ਅ, ਹੋ ਗਈ।
ਜੀ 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 ਮਤਲਬ ਮੌਕੇ ਤੇ ਤਸਦੀਕ ਕੀਤਾ ਜਾ ਰਿਹਾ।
ਹਾਂਜੀ, ਮੌਕੇ 'ਤੇ ਕੰਮ।
ਅ, ਅ, ਦੂਸਰੀ ਗੱਲ ਇਹ ਹੈ ਸਰ, ਜਿਹੜੇ ਇੱਥੇ ਦੇ ਇੰਚਾਰਜ ਨੇ ਮੈਡਮ ਕਾਕੜ ਕਲਾਂ, ਤੇ ਉਹ ਇੱਥੇ ਮੌਕੇ ਤੇ ਪਹੁੰਚੇ ਆ?
ਹਾਂਜੀ। ਹਾਂਜੀ ਹਾਂਜੀ, ਮੌਕੇ 'ਤੇ ਉਹ ਵੀ ਮੌਜੂਦ ਹੈ।
ਠੀਕ ਹੈ ਜੀ।
ਹਾਂਜੀ।
ਤੇ ਜ- ਜਿਹੜਾ ਅ, ਲੋਕ ਨੇ ਉਹਨਾਂ ਨੂੰ ਕੀ ਤੁਸੀਂ ਕਹਿਣਾ ਚਾਹੋਗੇ ਕਿ ਇਹ ਜਿਹੜੇ ਕੈਂਪ ਆ ਇਹਦੇ ਵਿੱਚ ਜਿਹੜੀਆਂ ਸੁਵਿਧਾਵਾਂ ਉਹਦੇ ਬਾਰੇ ਕੀ ਮੈਸੇਜ ਦੇਣਾ ਚਾਹੋਗੇ?
ਇਹਦੇ ਬਾਰੇ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਜੀ, ਜੇ ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਅ, ਪਰੇਸ਼ਾਨੀ ਆ ਰਹੀ ਆ, ਉਹ ਇਸੇ ਇਸੇ ਗੱਲ ਕਰਕੇ ਪਰੇਸ਼ਾਨੀ ਕਿਸੇ ਨੂੰ ਨਾ ਆਵੇ, ਸਹੂਲਤ ਦੇਣ ਲਈ ਅਸੀਂ ਕੈਂਪ ਲਾ ਰਹੇ ਹਾਂ।
ਜੀ। ਇਹ ਕੈਂਪ ਕਿੰਨੇ ਦਿਨ ਚੱਲੇਗਾ ਇਸ?
ਇਹ ਪੂਰੇ ਇੱਕ ਮ- ਇੱਕ ਮਹੀਨੇ ਦਾ ਕੈਂਪ ਹੈ ਜੀ।
ਠੀਕ ਆ ਜੀ। ਇਹ ਅ, ਜਿਹੜਾ ਸ਼ਾਹਕੋਟ ਸਿਟੀ ਆ ਇਹਦੇ ਵਿੱਚ ਇਹ ਜਿਹੜਾ ਸਮਾਰਟ ਸਕੂਲ ਦੇ ਵਿੱਚ ਅੱਜ ਕੈਂਪ ਲੱਗਾ ਆ, ਇਹਦੇ ਵਿੱਚ ਹੀ ਲੱਗੇਗਾ ਜਾਂ ਅ, ਜ- ਥਾਵਾਂ?
ਹਾਂਜੀ। ਹੂੰ। ਨੇ ਵ- ਵੱਖੋ ਵੱਖਰੇ ਪਿੰਡ ਨਿਰਧਾਰਿਤ ਕੀਤੇ ਆ, ਹਰੇਕ ਤਰੀਕ ਦੇ ਟੀਮਾਂ ਬਣਾਈਆਂ ਹੋਈਆਂ ਆ ਜੀ।
ਜੀ
ਇਹ ਇੱਕ ਦਿਨ ਦੇ ਵਿੱਚ ਦੋ ਕੈਂਪ ਲੱਗ ਰਹੇ ਆ, ਦੋ ਪਿੰਡ ਕਵਰ ਕੀਤੇ ਜਾ ਰਹੇ ਆ।
ਜੀ ਠੀਕ ਹੈ ਜੀ, Thank you sir.
ਹਾਂਜੀ। ਹਾਂਜੀ।
ਇੱਕ ਛੱਤ ਦੇ ਥੱਲੇ ਅ, ਜਿਹੜੇ ਲੋਕ ਖੱਜਲ ਖੁਆਰ ਹੋ ਰਹੇ ਆ ਅ, ਦਫ਼ਤਰਾਂ ਦੇ ਵਿੱਚ ਜਾਂ ਅ, ਸਰਕਾਰੀ ਏਜੰਟਾਂ ਦੇ ਹੱਥੇ ਚੜ੍ਹ ਕੇ ਆਪਣੇ ਪੈਸੇ ਖਰਾਬ ਕਰ ਰਹੇ ਆ, ਪੰਜਾਬ ਸਰਕਾਰ ਦਾ ਇੱਕ ਬਹੁਤ ਵੱਡਾ ਉਪਰਾਲਾ ਆ ਔਰ ਇੱਕ ਛੱਤ ਦੇ ਥੱਲੇ ਅ, ਜਿਹੜੇ ਲੋਕ ਨੇ ਜਿਨ੍ਹਾਂ ਨੂੰ ਇਸ ਬਾਰੇ ਕੁਝ ਪਤਾ ਨਹੀਂ ਹੈ ਕਿ ਜਿਹੜੇ ਪੇਪਰ ਕਿੱਦਾਂ ਬਣਨੇ ਆ, ਕਾਨੂੰਗੋ ਸਾਹਿਬ ਨੇ ਦੱਸਿਆ ਕਿ ਜਿਹੜੇ ਅ, ਮੌਕੇ ਦੇ ਉੱਤੇ ਜਿਹੜੇ ਇੰਤਕਾਲ ਆ ਜਾਂ ਫਿਰ ਜਿਹੜੇ ਜਨਮ ਸਰਟੀਫਿਕੇਟ ਆ, ਜਿਨ੍ਹਾਂ ਦੇ ਵਿੱਚ ਅ, ਤਸਦੀਕ ਕਰਨਾ ਹੁੰਦਾ ਪਟਵਾਰੀ ਨੇ। ਇਸ ਟਾਈਮ ਇਹ ਸਾਰਾ ਮਹਿਕਮਾ ਅ, ਸਮਾ ਜਿਹੜਾ ਇਸ ਕੈਂਪ ਦੇ ਵਿੱਚ ਮੌਜੂਦ ਆ। ਅ, ਕਹਿ ਸਕਦੇ ਹਾਂ ਕਿ ਜਿਹੜਾ ਸਰਕਾਰ ਵੱਲੋਂ ਇਹ ਜਿਹੜਾ ਉਪਰਾਲਾ ਕੀਤਾ ਗਿਆ, ਇਹ ਲੋਕਾਂ ਦੇ ਹੱਕ ਵਿੱਚ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਜਿਹੜੀਆਂ ਇਹ ਜਿਹੜੇ ਕੈਂਪ ਆ, ਅ, ਕਾਨੂੰਗੋ ਸਾਹਿਬ ਦੱਸ ਰਿਹਾ ਕਿ ਇਹ ਲੱਗਦੇ ਰਹਿਣਗੇ। ਕੈਮਰਾ ਪਰਸਨ ਰਵੀ ਸੱਭਰਵਾਲ ਦੇ ਨਾਲ Sukhwinder Sohal, ਸ਼ਾਹਕੋਟ।